ਅੱਜ ਤਿੰਨ ਹਜ਼ਾਰ ਤਿੰਨ ਹਜ਼ਾਰ ਅੱਜ ਕਿੰਨਾ ਪੈਂਹਠ ਲੱਗਾ।
ਅੱਜ ਤਿੰਨ ਪੈਂਹਠ ਲੱਗ ਗਿਆ। ਉਹੋ ਜਿਹੜੀ ਸੀ ਉਦਣ ਛੱਬੀ ਸੌ ਪੈਂਤੀ।
ਪੈਂਤੀ। ਹਾਂ, ਤੇਰਾਂ ਕੁਇੰਟਲ ਕਿੱਲੇ ਦੇ।
ਤੇ ਕਿੰਨੀ ਨਿਕਲੀ? ਤੇਰਾਂ ਕੁਆਂਟਲ ਆ। ਤੁਸੀਂ ਪਹਿਲਾਂ ਜਖਾ ਗਏ ਇਕੱਠੇ ਤੁਹਾਡੇ ਨਾਲ ਹੀ?
ਹੈਂ? ਨਹੀਂ ਨਹੀਂ, ਮੈਂ ਵੱਖਰਾ ਚਲਾ ਗਿਆ।
ਅੱਛਾ,
ਇੰਨਾ ਫਰਕ ਹੁੰਦਾ।
ਤੇ ਇਹ ਕਿੰਨੇ ਥਾਂ ਦੀ ਸੀਗੀ ਜਿਹੜੀ ਅੱਜ ਖਾਈ ਆ? ਪੌਣੇ ਦੋ ਕਿੱਲਿਆਂ ਦੀ। ਮਾਰਿਓ ਹਾਂ ਗਿਣਤੀ, ਦੱਸਦੇ ਆ ਜੀ ਤੁਹਾਨੂੰ ਇਹ ਵੀ ਇਹ ਕਿੰਨੇ ਨਿਕਲੀ ਇਹਨਾਂ ਦੀ। ਪੌਣੇ ਦੋ ਕਿੱਲਿਆਂ ਦੀ ਆ। ਇਹ ਰੇਟ ਕੀ ਲੱਗਾ? ਤੇ ਇਕੱਤੀ ਸੌ ਸੱਤਰ ਆ। ਪਹਿਲਾਂ ਜਖਾ ਕੇ ਗਏ ਜੇ
ਆ ਸੋਮਵਾਰ ਟਰਾਈ।
ਸੋਮਵਾਰ ਆ।
ਹਾਂ, ਛੱਬੀ ਸੌ ਪੈਂਤੀ।
ਕੀ ਰੇਟ ਕੀ ਲੱਗਾ? ਛੱਬੀ ਸੌ ਪੈਂਤੀ ਰੁਪਈਏ।
ਹਾਂ।
ਦਾਗੀ ਸੀ?
ਹੈਂ?
ਦਾਗੀ ਸੀ ਕਿ ਵੈਸੇ?
ਇਹੋ ਹੀ ਮਾਲ ਆਵੇ ਅੱਜ।
ਪੌਣੇ ਦੋ ਕਿੱਲੇ, ਤਰਾਨਵੇਂ ਤੋੜੇ ਤੇ ਵੀਹ ਕਿਲੋ ਹੋਇਆ ਜੇ, ਤੇ ਰੇਟ ਲੱਗਾ ਇਕੱਤੀ ਸੌ ਪਝੱਤਰ ਸੱਤ।
ਸੱਤਰ ਇਕੱਤੀ ਸੌ ਸੱਤਰ।
ਠੀਕ ਹੈ ਜੀ। ਇਹ ਝਾੜ ਜੇ ਤੁਹਾਨੂੰ ਦੱਸਦੇ ਆ ਜੀ ਹੋਰ ਵੀ। ਕਿੰਨੇ ਥਾਂ ਦੀ ਸੀ ਵੀਰੇ?
ਆਹ ਜਿਹੜੀ ਇਹ ਸਵਾ ਕਿੱਲੇ ਦੀ ਹੋਣੀ।
ਸਵਾ ਕਿੱਲੇ ਦੀ ਆ ਜੇ ਸਾਹਿਬ ਜੀ, ਸਵਾ ਕਿੱਲੇ ਦੀ ਪਰਚੀ।
ਹੂੰ।
ਕਿਹੜੀ ਸੀ ਵੈਰਾਈਟੀ?
ਪੰਦਰਾਂ ਸੌ ਨੌ।
ਪੰਦਰਾਂ ਸੌ ਨੌ, ਉਨੱਤੀ ਸੌ ਤੀਹ ਰੁਪਈਏ ਲੱਗੀ ਜੇ। ਇੱਕ ਇਕੱਤੀ ਸੌ ਲੱਗੀ ਜੇ। ਇੱਕ ਹੋਏ ਜੇ ਇਕਾਨਵੇਂ ਅੱਠ, ਇਕਾਨਵੇਂ ਅਠਾਈ, ਇੱਕ ਹੋਏ ਜੇ ਪਚਵੰਜਾ ਤੋੜੇ, ਪੈਂਤੀ ਕਿਲੋ ਭਰਤੀ।
ਹੂੰ। ਹੂੰ।
ਤੇ ਜਿਹੜੀ ਵੀਰੇ ਆ ਇਕਾਨਵੇਂ ਅਠਾਈ ਹੋਈ, ਇਹ ਸਵਾ ਕਿੱਲੇ ਦੀ ਜੇ, ਤੇ ਪਚਵੰਜਾ ਤੋੜੇ ਜਿਹੜੀ ਹੋਈ ਆ ਇਹ ਕਿੱਲੇ ਦੀ ਆ। ਕਿੱਲੇ ਦੀ ਨਾ ਵੀਰੇ?
ਇਹ ਕਿੱਲੇ ਦੀ।
ਇਹ ਕਿੰਨੇ ਥਾਂ ਦੀ ਸੀ ਜੀ ਬਾਬਤੀ?
ਇਹ ਹੈਗੀ ਸਵਾ ਕਿੱਲੇ ਦੀ।
ਸਵਾ ਕਿੱਲੇ ਦੀ। ਕਿੰਨੇ ਹੋ ਗਏ ਤੋੜੇ?
ਇਹ ਤਰੇਹਠ।
ਹੈਂ,
ਤਰੇਹਠ ਤੋੜੇ।
ਕੱਲੇ ਤਰੇਹਠ ਆ?
ਰੇਟ ਤੇਰਾਂ ਕਿੱਲੋ।
ਤਰੇਹਠ ਤੋੜੇ ਤੋੜੇ ਤੇ ਤੇਰਾਂ ਕਿੱਲੋ ਹੋਏ ਜੀ, ਪੈਂਤੀ ਕਿਲੋ ਭਰਤੀ।
ਹਾਂ।
ਨਾ ਵਿਖਾਉਣਾ ਜੀ। ਆ ਹੋਈਆਂ ਵੀਰੇ ਸਵਾ ਸਵਾ ਕਿੱਲਾ ਤੇ ਤਰੇਹਠ ਤੋੜੇ ਹੋਏ ਜੇ, ਇਹਦੇ ਤੇਰਾਂ ਕਿੱਲੋ ਹੋਏ ਆ। ਅਠਾਈ ਸੌ ਰੇਟ ਜੇ ਵੀਰ।